ਅੱਜ ਸੈਂਟੀਨਲ ਇੰਟਰਨੈਸ਼ਨਲ ਸਕੂਲ ਸਮਰਾਲਾ ਵਿਖੇ ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਦੇ ਵੱਲੋਂ ਮਾਤਾ-ਪਿਤਾ ਦੇ ਨਾਲ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਦੇ ਨਾਲ-ਨਾਲ ਪ੍ਰੀ ਨਰਸਰੀ ਤੋਂ ਲੈ ਕੇ ਨਰਸਰੀ ਕਲਾਸ ਦੇ ਬੱਚਿਆਂ ਅਤੇ ਮਾਪਿਆਂ ਦੇ ਲਈ ਓਰੀਐਂਟੇਸ਼ਨ ਪ੍ਰੋਗਰਾਮ ਵੀ ਰੱਖਿਆ ਗਿਆ। ਇਸ ਮੌਕੇ ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਨੇ ਗੱਲਬਾਤ ਕਰਦੇ ਦੱਸਿਆ ਕਿ ਅੱਜ ਦੇ ਇਸ ਪ੍ਰੋਗਰਾਮ ਦਾ ਮਕਸਦ ਮਾਪਿਆਂ ਨੂੰ ਸਕੂਲ ਦੀਆਂ ਸੁਵਿਧਾਵਾਂ ਬਾਰੇ ਜਾਗਰੂਕ ਕਰਨਾ ਸੀ ਅਤੇ ਸਕੂਲ ਸਟਾਫ ਦੇ ਨਾਲ ਪੜ੍ਹਾਈ ਸੰਬੰਧੀ ਗੱਲਬਾਤ ਵੀ ਕਰਵਾਈ ਗਈ। ਮਾਪਿਆਂ ਨੇ ਵੀ ਸਕੂਲ ਵਿੱਚ ਕਰਵਾਈਆਂ ਜਾਣ ਵਾਲੀਆਂ ਗਤੀਵਿਧੀਆਂ ਅਤੇ ਅਧਿਆਪਕਾਂ ਦੇ ਵੱਲੋਂ ਪੜ੍ਹਾਉਣ ਦੇ ਵਧੀਆ ਤਰੀਕਿਆਂ ਦੀ ਵੀ ਸ਼ਲਾਘਾ ਕੀਤੀ।
ਹਾਂਜੀ, ਨਾਮ ਦੱਸਿਓ ਆਪਣਾ।
ਮੇਰਾ ਨਾਮ ਵਿਸ਼ਾਲ ਭਾਰਤੀ ਹੈ ਜੀ।
ਅਹ ਭਾਰਤੀ ਜੀ, ਸਕੂਲ ਪਹੁੰਚੇ, ਪੇਰੈਂਟਸ ਮੀਟਿੰਗ ਸੀ, ਕਿੱਦਾਂ ਕੀ ਕਹਿਣਾ ਚਾਹੁੰਦੇ ਸਕੂਲ ਬਾਰੇ?
ਸੈਂਟੀਨਲ ਇੰਟਰਨੈਸ਼ਨਲ ਸਕੂਲ ਵਿੱਚ ਪਹੁੰਚਿਆ ਮੈਂ ਤੇ ਇੱਥੇ ਮੇਰਾ ਬੇਟਾ ਔਰ ਮੇਰੀ ਬੇਟੀ ਪੜ੍ਹਦੀ ਹੈ। ਬੇਟਾ ਥਰਡ ਚ ਔਰ ਬੇਟੀ ਨਰਸਰੀ ਚ ਹੈ। ਸੋ ਅੱਜ ਪੇਰੈਂਟਸ ਮੀਟਿੰਗ ਵਿੱਚ ਜਿਹੜਾ ਟੀਚਰਸ ਦੇ ਨਾਲ ਬੈਠ ਕੇ ਜਿਹੜੀ ਮੀਟਿੰਗ ਹੋਈ ਹੈ, ਤੇ ਉਹਦੇ ਤੋਂ ਵੀ ਪਤਾ ਲੱਗਿਆ ਸਾਨੂੰ, ਘਰ ਵੀ ਪਤਾ ਲੱਗਦਾ ਵੀ ਜਦ ਦੇ ਐਡਮਿਸ਼ਨ ਇਸ ਸਕੂਲ ਦੇ ਵਿੱਚ ਲਿੱਤੀ ਹੈ, ਉਹਨਾਂ ਦੀ ਇੰਪਰੂਵਮੈਂਟ ਹੈ ਜਿਹੜੀ ਬਹੁਤ ਵਧੀਆ ਹੈ। ਐਕਟੀਵਿਟੀਜ਼ ਬਹੁਤ ਵਧੀਆ ਕਰ ਰਹੇ ਨੇ। ਸਟੱਡੀ ਦੇ ਨਾਲ ਨਾਲ ਗੇਮਸ ਦੇ ਵਿੱਚ ਵੀ ਹੈ ਜਿਹੜੀ ਉਹਨਾਂ ਦਾ ਇੰਪਰੂਵਮੈਂਟ ਹੋ ਰਹੀ ਹੈ, ਦਿਲਚਸਪ ਹੈ ਜਿਹੜਾ ਵੱਧ ਰਿਹਾ ਹੈ। ਸੋ ਲਗਾ ਲਓ ਲੈਂਗੁਏਜ ਦੇ ਤੌਰ ਤੇ ਜਾਂ ਰਾਈਟਿੰਗ, ਹਰ ਚੀਜ਼ ਦੇ ਵਿੱਚ ਇੰਪਰੂਵਮੈਂਟ ਆ। ਟੀਚਰ ਔਰ ਸਟਾਫ ਬਹੁਤ ਵਧੀਆ ਹੈ, ਪ੍ਰਿੰਸੀਪਲ ਬਹੁਤ ਵਧੀਆ ਡੀਲ ਕਰਦੇ ਨੇ। ਸੋ ਵਧੀਆ ਬੈਟਰ ਫਿਊਚਰ ਦੇਖ ਰਹੇ ਹਾਂ ਅਸੀਂ ਬ- ਬ- ਬੱਚਿਆਂ ਦਾ।
ਬਾਕੀ ਸਕੂਲਾਂ ਨੂੰ ਮੰਨ ਕੇ ਚੱਲੀਏ ਤੇ ਜਿਹੜੀ ਖੇਡ ਦੀਆਂ ਇਵੈਂਟਸ ਜ਼ਿਆਦਾ ਨੇ ਇੱਥੇ?
ਇੱਥੇ ਐਕਟੀਵਿਟੀਜ਼ ਜ਼ਿਆਦਾ ਨੇ, ਨੋ ਡਾਊਟ ਇੱਥੇ ਐਕਟੀਵਿਟੀਜ਼ ਜ਼ਿਆਦਾ ਨੇ। ਇਹਨਾਂ ਦਾ ਗਰਾਊਂਡ ਵੀ ਆ ਜਿਹੜਾ ਬਹੁਤ ਵੱਡਾ ਹੈ ਤੇ ਬਾਕੀ ਗੇਮਸ, ਕੋਈ ਗੇਮਸ ਮੇਰੇ ਖਿਆਲ 'ਚ ਇਹੋ ਜਿਹੀ ਹੈ ਨਹੀਂ ਜਿਹੜੀ ਇੱਥੇ ਨਾ ਹੋਵੇ। ਸੋ ਜਿਹਦੇ ਵਿੱਚ ਬੱਚਿਆਂ ਦਾ ਇੰਟਰਸਟ ਹੈ, ਜੋ ਐਕਟੀਵਿਟੀ ਦੇ ਵਿੱਚ ਇੰਟਰਸਟ ਹੈ, ਉਹ ਹਰੇਕ ਵਿੱਚ ਪਾਰਟਿਸਿਪੇਟ ਕਰ ਸਕਦੇ ਨੇ। ਸਕੇਟਿੰਗ ਤੋਂ ਲੈ ਕੇ ਸਵੀਮਿੰਗ ਲਾ ਲਓ, ਬੈਡਮਿੰਟਨ ਜਾਂ ਫੁੱਟਬਾਲ ਜਾਂ ਕ੍ਰਿਕਟ, ਜਿਹਦੇ ਵਿੱਚ ਵੀ ਇੰਟਰਸਟ ਹੈ। ਸੋ ਬਹੁਤ ਵਧੀਆ ਡੀਲ ਕਰ ਰਹੇ ਨੇ ਬੱਚਿਆਂ ਨੂੰ, ਬਹੁਤ ਮੈਨੇਜ ਕਰਕੇ ਰੱਖਿਆ ਹੈ ਇਹਨਾਂ ਨੇ ਜੀ।
ਮੈਮ, ਸਕੂਲ ਦੇ ਵਿੱਚ ਅੱਜ ਸੀ ਪੇਰੈਂਟਸ ਮੀਟਿੰਗ ਤੇ ਹੋਰ ਵੀ ਪ੍ਰੋਗਰਾਮ ਸੀ, ਕੀ ਹੈ ਜੀ, ਕੀ ਜਾਣਕਾਰੀ ਹੈ?
ਅੱਜ ਸਕੂਲ ਦੇ ਵਿੱਚ ਪੀਟੀਐਮ ਦੇ ਨਾਲ ਨਾਲ ਪ੍ਰੀ ਨਰਸਰੀ ਤੇ ਨਰਸਰੀ ਦੇ ਬੱਚਿਆਂ ਦੇ ਨਾਲ ਤੇ ਪੇਰੈਂਟਸ ਦੇ ਨਾਲ ਇੱਕ ਓਰੀਐਂਟੇਸ਼ਨ ਪ੍ਰੋਗਰਾਮ ਰੱਖਿਆ ਗਿਆ ਸੀਗਾ। ਇਸ ਓਰੀਐਂਟੇਸ਼ਨ ਪ੍ਰੋਗਰਾਮ ਦੇ ਵਿੱਚ ਅਸੀਂ ਪੇਰੈਂਟਸ ਨੂੰ ਅਵੇਅਰ ਕਰਵਾਇਆ ਸਾਡੀ ਇਨਫਰਾਸਟ੍ਰਕਚਰ ਡਿਟੇਲਸ ਨੂੰ ਲੈ ਕੇ ਔਰ ਸਕੂਲ ਦੇ ਸਟਾਫ ਨੂੰ ਲੈ ਕੇ। ਸਟਾਫ ਬਾਰੇ ਉਹਨਾਂ ਨੂੰ ਦੱਸਿਆ ਗਿਆ ਹੈਗਾ ਕੌਣ ਕਿਸ ਚੀਜ਼ ਨੂੰ ਡੀਲ ਕਰ ਰਿਹਾ ਹੈਗਾ and parents can just reach to them. ਜਦੋਂ ਵੀ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈਗੀ ਹੈ ਤਾਂ ਕੋਈ ਕੁਐਰੀ ਹੈ ਤਾਂ ਉਹਨਾਂ ਨੂੰ ਪੁੱਛ ਸਕਦੇ ਆ ਸਟਾਫ ਨੂੰ। ਇਸ ਤੋਂ ਇਲਾਵਾ ਅ, ਜਿਹੜੇ ਮੇਰੇ ਏਜੰਡਾ ਸੀਗੇ ਪੇਰੈਂਟਸ ਦੇ ਨਾਲ ਡਿਸਕਸ ਕਰਨ ਵਾਲੇ, ਉਹ ਸਾਡੀ ਸਟੂਡੈਂਟ ਡਾਇਰੀ ਨੂੰ ਲੈ ਕੇ ਸੀਗਾ ਤੇ ਉਸ ਤੋਂ ਇਲਾਵਾ ਪੋਜ਼ਿਟਿਵ ਬਿਹੇਵੀਅਰ ਨੂੰ ਲੈ ਕੇ ਸੀ ਤੇ ਇਹਦੇ ਨਾਲ ਨਾਲ ਜੋ ਵੀ ਅਸੀਂ ਆਪਣਾ ਕਰਿਕੂਲਮ ਨਵਾਂ ਡਿਜ਼ਾਈਨ ਕਰ ਰਹੇ ਹੈਗੇ ਆ ਐਜ਼ ਪਰ ਸੀਬੀਐਸਈ ਨੋਰਮਸ, ਤੇ ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਡਿਸਕਸ ਕੀਤਾ ਹੈਗਾ। ਈਵਨ ਕਿ ਪੇਰੈਂਟਸ ਨੂੰ ਅਵੇਅਰ ਕੀਤਾ ਗਿਆ ਹੈਗਾ ਅਹ ਜਿਹੜੀ ਆਪਣਾ ਹੁਣ ਇੱਕ ਸੀਬੀਐਸਈ ਵੱਲੋਂ ਔਰ ਠੀਕ ਹੈ ਗਵਰਨਮੈਂਟ ਵੱਲੋਂ ਸਾਨੂੰ ਇਨਸਟਰਕਸ਼ਨਸ ਆਈਆਂ ਏਜ ਕ੍ਰਾਈਟੇਰੀਆ ਨੂੰ ਲੈ ਕੇ, ਤੇ ਉਹ ਪੇਰੈਂਟਸ ਨਾਲ ਦੱਸਿਆ ਗਿਆ ਹੈਗਾ ਕਿ ਹੁਣ ਬੱਚੇ ਨੂੰ ਅਗਰ ਨਰਸਰੀ ਚ ਪਾਣਾ ਹੈਗਾ, ਉਹ ਇੱਕ ਅਪ੍ਰੈਲ ਨੂੰ ਤਿੰਨ ਪਲੱਸ ਦਾ ਹੋਣਾ ਚਾਹੀਦਾ ਹੈਗਾ। ਤੇ ਇਹਨਾਂ ਚੀਜ਼ਾਂ ਦੇ ਨਾਲ ਨਾਲ ਅਹ, ਬੱਚਿਆਂ ਦੇ ਨਾਲ ਇੱਕ ਛੋਟੀ ਜਿਹੀ ਐਕਟੀਵਿਟੀ ਕੀਤੀ ਗਈ, ਪੇਰੈਂਟਸ ਦੇ ਨਾਲ ਐਕਟੀਵਿਟੀ ਕੀਤੀ ਗਈ, ਜਿਹਦੇ ਵਿੱਚ ਪੇਰੈਂਟਸ ਤੇ ਬੱਚਿਆਂ ਨੇ ਰਾਈਮਸ, ਠੀਕ ਹੈ ਨਾ, ਰਿਸਾਈਟ ਕੀਤੀਆਂ ਹੈਗੀਆਂ। ਔਰ ਓਵਰਆਲ ਬਹੁਤ ਅੱਛਾ ਪ੍ਰੋਗਰਾਮ ਰਿਹਾ ਹੈਗਾ ਔਰ ਜਿਹਦਾ ਮੇਨ ਪਰਪਸ ਪੇਰੈਂਟਸ ਨੂੰ ਸਕੂਲ ਤੇ ਸਕੂਲ ਦੀਆਂ ਜੋ ਵੀ ਫੈਸਿਲਿਟੀਆਂ ਹੈਗੀਆਂ, ਉਹਨਾਂ ਬਾਰੇ ਅਵੇਅਰ ਕਰਵਾਉਣਾ ਸੀ। ਧੰਨਵਾਦ।